ਮਜ਼ੇਦਾਰ ਖੱਟੀ ਮਿੱਠੀ ਇਮਲੀ ਦੀ ਸੌਸ ਮਿੰਟਾਂ ਵਿੱਚ ਬਣ ਕੇ ਹੋਊਗੀ ਤਿਆਰ ਤੇ ਇਹਦੇ ਲਈ ਆਪਾਂ ਨੂੰ ਇਮਲੀ ਭਿਉਂ ਕੇ ਰੱਖਣ ਦੀ ਵੀ ਕੋਈ ਜ਼ਰੂਰਤ ਨਹੀਂ, ਕਿਉਂਕਿ ਕਈ ਵਾਰੀ ਅਸੀਂ ਸੌਸ ਤਿਆਰ ਕਰਨੀ ਹੁੰਦੀ ਹੈ ਤੇ ਇਮਲੀ ਭਿਉਣੀ ਭੁੱਲ ਜਾਂਦੇ ਹਾਂ। ਇਹਨੂੰ ਬਣਾਉਣ ਲਈ 4 ਗਲਾਸ ਲਏ ਆਪਾਂ ਪਾਣੀ ਦੇ, ਚੰਗੀ ਤਰ੍ਹਾਂ ਉਹਨੂੰ ਗਰਮ ਕਰ ਲਾਂਗੇ। ਜਦੋਂ ਹੀ ਪਾਣੀ ਉਬਾਲੇ ਲੈਣ ਲੱਗ ਗਿਆ, 300 ਗ੍ਰਾਮ ਆਪਣੇ ਕੋਲੇ ਇਮਲੀ ਹੈ, ਉਹ ਇਹਦੇ ਵਿੱਚ ਪਾਵਾਂਗੇ। ਜਿਹੜੀ ਆਪਣੇ ਕੋਲੇ ਇਮਲੀ ਹੈ ਉਹ ਬੀਜ ਤੋਂ ਬਗੈਰ ਹੈ, ਤੁਸੀਂ ਜਿਹੜੀ ਚਾਹੋ ਉਹ ਹੀ ਲੈ ਸਕਦੇ ਹੋ। ਫਿਰ ਇਹਦੇ ਲਈ ਆਪਾਂ 800 ਗ੍ਰਾਮ ਲਿਆ ਗੁੜ, ਕਿਉਂਕਿ ਜਿਹੜੀ ਇਹ ਸੌਸ ਆਪਾਂ ਤਿਆਰ ਕਰਨੀ ਹੈ ਕਾਫੀ ਗਾੜੀ, ਬਿਲਕੁਲ ਬਾਜ਼ਾਰ ਦੀ ਸੌਸ ਵਰਗੀ ਤਿਆਰ ਕਰਾਂਗੇ। ਜੇ ਮਿੱਠਾ ਥੋੜਾ ਜਿਹਾ ਘੱਟ ਰੱਖਣਾ ਹੈ, ਸੌਸ ਤੁਸੀਂ ਪਤਲੀ ਰੱਖਣੀ ਹੈ, ਤਾਂ ਫਿਰ ਦੁੱਗਣਾ ਗੁੜ ਪਾ ਲਿਓ। ਜਿਵੇਂ 300 ਗ੍ਰਾਮ ਇਮਲੀ ਹੈ, 600 ਗ੍ਰਾਮ ਗੁੜ ਪਾ ਲਿਓ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਿਓ ਤੇ 2 ਮਿੰਟ ਲਈ ਇਹਦੇ ਲਗਾਤਾਰ ਉਬਾਲੇ ਦੇ ਲਿਓ। ਜਦੋਂ ਹੀ ਇਹ ਚੰਗੀ ਤਰ੍ਹਾਂ ਉਬਲ ਜੇ ਤੇ ਉਸ ਤੋਂ ਬਾਅਦ ਇਹਨੂੰ ਢੱਕ ਕੇ 5 ਤੋਂ 10 ਮਿੰਟਾਂ ਲਈ ਰੈਸਟ ਤੇ ਰੱਖ ਦਿਓ। ਉਸ ਤੋਂ ਬਾਅਦ ਤੁਸੀਂ ਜਾਲੀ ਵਗੈਰਾ ਦੇ ਕੇ ਜਾਂ ਪੱਖੇ ਥੱਲੇ ਇਹਨੂੰ ਹਲਕਾ ਠੰਡਾ ਕਰ ਲਿਓ। ਓਨਾ ਠੰਡਾ ਕਰ ਲਿਓ ਜਿੰਨੇ ਵਿੱਚ ਤੁਹਾਡਾ ਹੱਥ ਹੈ ਜਿਹੜਾ ਚੰਗੀ ਤਰ੍ਹਾਂ ਪੈ ਜੇ, ਮਤਲਬ ਹੱਥ ਨੂੰ ਗਰਮ ਵੀ ਨਾ ਲੱਗੇ ਤੇ ਇਹ ਪੂਰੀ ਠੰਡੀ ਵੀ ਨਾ ਹੋਵੇ। ਫਿਰ ਹੱਥਾਂ ਨਾਲ ਚੰਗੀ ਤਰ੍ਹਾਂ ਇਹਨੂੰ ਮਸਲ ਕੇ ਇਹਦਾ ਸਾਰਾ ਪਲਪ ਤੁਸੀਂ ਬਾਹਰ ਕੱਢ ਲਿਓ। ਫਿਰ ਵੱਡੇ ਸਾਈਜ਼ ਦੀ ਲੈ ਲਿਓ ਛਾਨਣੀ ਤੇ ਇਹਨੂੰ ਚੰਗੀ ਤਰ੍ਹਾਂ ਛਾਣ ਲਿਓ ਤਾਂ ਕਿ ਇਹਦੇ ਵਿੱਚ ਕੋਈ ਵੀ ਡੱਕਾ ਵਗੈਰਾ ਜਾਂ ਬੀਜ ਵਿੱਚ ਨਾ ਰਹਿਣ, ਕਿਉਂਕਿ ਜਦੋਂ ਅਸੀਂ ਟਿੱਕੀ ਭੱਲੇ ਨਾਲ ਸੌਸ ਖਾਂਦੇ ਹਾਂ ਤੇ ਜੇ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਵੀ ਵਿੱਚ ਆ ਜਾਣ ਤਾਂ ਸਾਰਾ ਟੇਸਟ ਖਰਾਬ ਕਰ ਦਿੰਦੀਆਂ ਨੇ। ਇਸ ਤਰ੍ਹਾਂ ਕੜਛੀ ਜਾਂ ਸਪੂਨ ਦੀ ਮਦਦ ਲੈ ਕੇ ਇਹਨੂੰ ਚੰਗੀ ਤਰ੍ਹਾਂ ਹਿਲਾਇਓ। ਸਾਰਾ ਤੁਸੀਂ ਇਮਲੀ ਦਾ ਪਲਪ ਤੇ ਗੁੜ ਬਾਹਰ ਕੱਢ ਲਿਓ। ਬਚਿਆ ਹੋਇਆ ਥੋੜਾ ਜਿਹਾ ਮਟੀਰੀਅਲ ਵਿੱਚ ਗਰਮ ਪਾਣੀ ਹੋਰ ਪਾ ਲਿਓ ਤੇ ਲਗਾਤਾਰ ਹਿਲਾਉਂਦੇ ਜਾਇਓ। ਪੂਰੇ ਜ਼ੋਰ ਨਾਲ ਇੱਥੇ ਤੁਸੀਂ ਇਹਨੂੰ ਛਾਨਣੀ ਵਿੱਚੋਂ ਬਾਹਰ ਕੱਢਣਾ ਤਾਂ ਕਿ ਥੋੜਾ ਜਿਹਾ ਵੀ ਪਲਪ ਨਾ ਬਚੇ, ਚੰਗੀ ਤਰ੍ਹਾਂ ਇਮਲੀ ਦਾ ਸਾਰਾ ਰਸ ਹੀ ਬਾਹਰ ਆ ਜੇ। ਇਹ ਵੀਡੀਓ ਪਹਿਲਾਂ ਤੋਂ ਹੀ ਮੈਂ ਬਣਾ ਕੇ ਰੱਖੀ ਸੀ, ਪਰ ਹਜੇ ਨਹੀਂ ਪਾਈ ਕਿਉਂਕਿ ਕਿਸੇ ਦੀ ਡਿਮਾਂਡ ਸੀ ਕਿ ਜਲਦੀ ਸੌਸ ਕਿਵੇਂ ਬਣੂਗੀ। ਪਰ ਹੁਣ ਮੈਨੂੰ ਦੇਖ ਕੇ ਇਸ ਨੂੰ ਲੱਗ ਰਿਹਾ ਕਿ ਪਤਾ ਨਹੀਂ ਮੈਂ ਹੱਥ ਨਾਲ ਦੁਬਾਰਾ ਕੰਮ ਇਸ ਤਰੀਕੇ ਨਾਲ ਕਦੋਂ ਸਹੀ ਕਰੂੰਗੀ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਾਂਗੇ ਤੇ ਕੜਾਈ ਨੂੰ ਰੱਖ ਦਾਂਗੇ ਗੈਸ ਤੇ। ਗੈਸ ਦੀ ਫਲੇਮ ਮੀਡੀਅਮ ਟੂ ਫੁੱਲ ਰੱਖਾਂਗੇ। ਜਿਵੇਂ ਜਿਵੇਂ ਸੌਸ ਦੇ ਉੱਪਰ ਝੱਗ ਆਉਂਦੀ ਜਾਊਗੀ, ਇਹਨੂੰ ਤੁਸੀਂ ਉਤਾਰਦੇ ਜਾਣਾ, ਕਿਉਂਕਿ ਇਹ ਝੱਗ ਹੈ ਜਿਹੜੀ ਉਹ ਸੌਸ ਨੂੰ ਖਰਾਬ ਵੀ ਕਰ ਦਿੰਦੀ ਹੈ ਤੇ ਇਹਦਾ ਟੇਸਟ ਤਾਂ ਖਰਾਬ ਇਹਦੇ ਨਾਲ ਹੁੰਦਾ ਹੀ ਹੁੰਦਾ। ਜੇ ਤੁਸੀਂ ਸਾਫ਼ ਸੁਥਰੀ ਸੌਸ ਬਣਾ ਕੇ ਤਿਆਰ ਕਰੋਗੇ, 6 ਤੋਂ 7 ਮਹੀਨੇ ਨੂੰ ਆਰਾਮ ਨਾਲ ਸਟੋਰ ਕਰਿਓ, ਮਤਲਬ ਸੌਸ ਮੁੱਕ ਜੂਗੀ ਪਰ ਇਹ ਖਰਾਬ ਨਹੀਂ ਹੋਣੀ। ਇਹ ਸਾਰੀ ਝੱਗ ਤੁਸੀਂ ਨਾਲ ਨਾਲ ਉਤਾਰਦੇ ਜਾਇਓ। 12 ਤੋਂ 15 ਮਿੰਟ ਆਪਾਂ ਇਹਨੂੰ ਚੰਗੀ ਤਰ੍ਹਾਂ ਇੱਥੇ ਪਕਾਵਾਂਗੇ। ਗੈਸ ਤੁਹਾਨੂੰ ਦੱਸਿਆ ਮੈਂ ਮੀਡੀਅਮ ਟੂ ਫੁੱਲ ਹੀ ਤੁਸੀਂ ਰੱਖਣਾ ਹੈਗਾ। ਜਦੋਂ ਹੀ ਇਹਨੂੰ ਪੱਕਦੀ ਨੂੰ 15 ਕੁ ਮਿੰਟ ਹੋ ਗਏ, ਫਿਰ ਇਹਦੇ ਵਿੱਚ ਪਾਵਾਂਗੇ ਥੋੜੇ ਜਿਹੇ ਆਪਾਂ ਜ਼ਰੂਰੀ ਮਸਾਲੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਪਾਇਆ ਕਾਲਾ ਨਮਕ, ਫਿਰ ਪਾਵਾਂਗੇ ਕਾਲੀ ਮਿਰਚ। ਇਹਦੇ ਵਿੱਚ ਤੁਸੀਂ ਸਫੇਦ ਸੇਂਧਾ ਨਮਕ ਵੀ ਪਾ ਸਕਦੇ ਹੋ। ਫਿਰ ਪਾਵਾਂਗੇ ਜੀਰਾ ਪਾਊਡਰ। ਸਾਰੀਆਂ ਚੀਜ਼ਾਂ ਪੀਸ ਕੇ ਪਾਇਓ, ਕੋਈ ਵੀ ਚੀਜ਼ ਮੋਟੀ ਨਾ ਪਾਇਓ।
ਉਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਪਾਈ ਹੈ ਰੰਗ ਵਾਲੀ ਦੇਗੀ ਮਿਰਚ। ਜੇ ਤੁਹਾਨੂੰ ਕਲਰ ਵਾਲੀ ਪਸੰਦ ਹੈ, ਮਤਲਬ ਤੁਸੀਂ ਬਾਜ਼ਾਰ ਵਾਂਗੂ ਤਿਆਰ ਕਰਨੀ ਹੈ, ਫਿਰ ਇਹਨੂੰ ਪਾਇਓ, ਨਹੀਂ ਇਹਨੂੰ ਪਾਉਣ ਦੀ ਕੋਈ ਜ਼ਰੂਰਤ ਨਹੀਂ। ਚਮਚੇ ਦਾ ਚੌਥਾ ਹਿੱਸਾ ਪਾਈ ਆਪਾਂ ਹਿੰਗ, ਇਹਦਾ ਫਲੇਵਰ ਸੌਸ ਵਿੱਚ ਬੜਾ ਹੀ ਵਧੀਆ ਆਉਂਦਾ। ਨਾਲ ਨਾਲ ਚੀਜ਼ਾਂ ਨੂੰ ਆਪਾਂ ਮਿਕਸ ਕਰਦੇ ਜਾਵਾਂਗੇ। ਫਿਰ ਆਪਾਂ ਪਾਵਾਂਗੇ ਥੋੜੀ ਜਿਹੀ ਸੌਂਫ, ਜਿਹਨੂੰ ਦਰਦਰਾ ਜਿਹਾ ਆਪਾਂ ਪੀਸ ਲਿਆ ਸੀ। ਜਿਵੇਂ ਜਿਵੇਂ ਸੌਸ ਤੇ ਝੱਗ ਆਈ ਗਈ, ਨਾਲ ਨਾਲ ਉਬਾਲੇ ਲੈਂਦੀ ਗਈ, ਆਪਾਂ ਉਹਨੂੰ ਉਤਾਰਦੇ ਗਏ। ਬਿਲਕੁਲ ਸਾਫ਼ ਸੁਥਰੀ ਸੌਸ ਦੇਖੋ ਬਣ ਕੇ ਤਿਆਰ ਹੈ। ਇਸ ਤਰੀਕੇ ਦੀ ਤੁਹਾਡੀ ਸੌਸ ਹੋਵੇ। ਇਹਨੂੰ ਪੱਕਦੀ ਨੂੰ 20 ਤੋਂ 25 ਮਿੰਟ ਆਰਾਮ ਨਾਲ ਹੋ ਗਏ, ਕਿਉਂਕਿ ਆਪਾਂ ਇਹਨੂੰ ਬਿਲਕੁਲ ਗਾੜਾ ਬਣਾਉਣਾ ਸੀ। ਫਿਰ ਇਹਨੂੰ ਆਪਾਂ 15 ਤੋਂ 20 ਮਿੰਟਾਂ ਦੀ ਰੈਸਟ ਤੇ ਰੱਖਤਾ। ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਮਗਜ। ਤੁਸੀਂ ਇਹਦੇ ਵਿੱਚ ਖਰਬੂਜੇ ਦੇ ਬੀਜ ਪਾਇਓ, ਤਰਬੂਜ ਦੇ ਪਾਇਓ, ਡਰਾਈ ਫਰੂਟ ਵੀ ਪਾ ਸਕਦੇ ਹੋ। ਤੇ ਜਦੋਂ ਤੁਸੀਂ ਐਟ ਏ ਟਾਈਮ ਖਾਣੀ ਹੋਵੇ, ਤੁਸੀਂ ਇਹਦੇ ਵਿੱਚ ਬਨਾਨਾ ਜਾਂ ਗ੍ਰੇਪਸ ਪਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ। ਹੁਣ ਇਹ ਜਦੋਂ ਹੀ ਠੰਡੀ ਹੋ ਗਈ, ਕਿਸੇ ਵੀ ਕੱਚ ਦੇ ਜਾਰ ਵਿੱਚ ਪਾ ਕੇ ਤੁਸੀਂ ਇਹਨੂੰ ਫਰਿੱਜ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ। ਬਹੁਤ ਹੀ ਮਜ਼ੇਦਾਰ ਸੌਸ ਦਾ ਆਨੰਦ ਤੁਸੀਂ ਲੰਬੇ ਸਮੇਂ ਲਈ ਲੈ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਸਾਰੇ ਫੈਸਟੀਵਲ ਆ ਰਹੇ ਨੇ। ਘਰ ਦੇ ਵਿੱਚ ਪਕੌੜੇ, ਟਿੱਕੀਆਂ ਆਮ ਹੀ ਬਣਨਗੇ, ਤਾਂ ਕਿ ਤੁਸੀਂ ਸਾਰੇ ਇਸ ਸੌਸ ਦਾ ਚੀਜ਼ਾਂ ਨਾਲ ਆਨੰਦ ਲੈ ਸਕੋ। ਧੰਨਵਾਦ।